ਅਮਰੀਕਾ ਤੋਂ ਡਿਪੋਰਟ ਕੀਤੇ ਜਾਣਗੇ ਦੋ ਸੌ ਪੰਜ ਭਾਰਤੀ, ਜਿਹੜੇ ਕਿ ਅੱਜ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚਣਗੇ। ਜੀ ਬਿਲਕੁਲ, ਅਮਰੀਕਾ ਦੇ ਜਹਾਜ਼ ਦੇ ਵਿੱਚ ਖੁਦ ਅਮਰੀਕਾ ਦੀ ਆਰਮੀ ਇਹਨਾਂ ਲੋਕਾਂ ਨੂੰ ਛੱਡਣ ਆਏਗੀ। ਤੇ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਜਿੱਥੇ ਕਿ ਟਰੰਪ ਸਰਕਾਰ ਦੇ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਅਸੀਂ ਹੁਣ ਇਲੀਗਲ ਯਾਨੀ ਕਿ ਗੈਰ ਕਾਨੂੰਨੀ ਤਰੀਕੇ ਨਾਲ ਜੋ ਲੋਕ ਅਮਰੀਕਾ ਪਹੁੰਚੇ ਸੀ, ਇੱਥੇ ਰਹਿ ਰਹੇ ਨੇ, ਉਹਨਾਂ ਦੀ ਛਾਂਟੀ ਕਰਕੇ ਉਹਨਾਂ ਨੂੰ ਉਹਨਾਂ ਦੇ ਦੇਸ਼ ਵਾਪਸ ਭੇਜਿਆ ਜਾਏਗਾ, ਯਾਨੀ ਕਿ ਡਿਪੋਰਟ ਕੀਤਾ ਜਾਏਗਾ। ਸੋ ਇਸ ਦੇ ਚੱਲਦੇ ਸਮੇਂ ਦੀ ਵੱਡੀ ਖਬਰ ਹੈ, ਵੱਡੀ ਖਬਰ ਇਹ ਕਿ ਯੂ ਐਸ ਏ ਤੋਂ ਹੁਣ ਡਿਪੋਰਟ ਕੀਤੇ ਜਾ ਰਹੇ ਨੇ, ਛਾਪੇਮਾਰੀ ਹੋ ਰਹੀ ਹੈ। ਸੋ ਅੱਜ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਦੋ ਸੌ ਪੰਜ ਦੇ ਕਰੀਬ ਭਾਰਤੀਆਂ ਨੂੰ ਪਹੁੰਚਾਇਆ ਜਾਏਗਾ। ਇੱਕ ਸਪੈਸ਼ਲ ਵਿਮਾਨ ਜੋ ਕਿ ਅਮਰੀਕਾ ਤੋਂ ਚੱਲਿਆ ਹੈ, ਉਸ ਦੇ ਵਿੱਚ ਦੋ ਸੌ ਪੰਜ ਦੇ ਕਰੀਬ ਭਾਰਤੀ ਹੋਣਗੇ ਤੇ ਸਪੈਸ਼ਲ ਅਮਰੀਕਾ ਦੀ ਆਰਮੀ ਜਿਹੜੀ ਹੈ ਉਹਨਾਂ ਨੂੰ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਛੱਡਣ ਆਏਗੀ। ਉਸ ਤੋਂ ਬਾਅਦ ਪੰਜਾਬ ਪੁਲਿਸ ਅਤੇ ਕੇਂਦਰ ਸਰਕਾਰ ਵੀ ਪੁੱਛਗਿੱਛ ਕਰ ਸਕਦੀ ਹੈ, ਉਹਨਾਂ ਦੀ ਪੂਰੀ ਚੈਕਿੰਗ ਹੋਏਗੀ। ਉਸ ਤੋਂ ਬਾਅਦ ਉਹਨਾਂ ਨੂੰ ਏਅਰਪੋਰਟ ਤੋਂ ਬਾਹਰ ਕੱਢਿਆ ਜਾਏਗਾ ਜਾਂ ਉਹਨਾਂ ਦੇ ਘਰ ਜਿਹੜਾ ਹੈ ਪਹੁੰਚਾਇਆ ਜਾਏਗਾ। ਲੇਕਿਨ ਇਸ ਦੇ ਉੱਪਰ ਹੁਣ ਭਾਰਤ ਸਰਕਾਰ ਜਾਂ ਸੈਂਟਰ ਸਰਕਾਰ ਕੀ ਕਦਮ ਚੁੱਕ ਸਕਦੀ ਹੈ, ਇਸ ਦੇ ਬਾਰੇ ਹਾਲੇ ਕੋਈ ਅੰਦਾਜ਼ਾ ਨਹੀਂ ਹੈ। ਲੇਕਿਨ ਯੂਐਸ ਦੇ ਵੱਲੋਂ ਅੱਜ ਦੋ ਸੌ ਪੰਜ ਦੇ ਕਰੀਬ ਭਾਰਤੀ ਜਿਹੜੀ ਹੈ ਭਾਰਤੀ ਜਿਹੜੇ ਨੇ ਉਹ ਅਮਰੀਕਾ ਤੋਂ ਭਾਰਤ ਭੇਜੇ ਜਾਣਗੇ। ਇੱਕ ਡੇਢ ਵਜੇ ਦੇ ਕਰੀਬ ਦੱਸਿਆ ਜਾ ਰਿਹਾ ਕਿ ਅੰਮ੍ਰਿਤਸਰ ਏਅਰਪੋਰਟ ਤੇ ਜਹਾਜ਼ ਪਹੁੰਚੇਗਾ। ਉਸ ਤੋਂ ਬਾਅਦ ਉਹਨਾਂ ਦੀ ਚੈਕਿੰਗ ਵਗੈਰਾ ਹੋਏਗੀ, ਪੁੱਛਗਿੱਛ ਜਿਹੜੀ ਹੈ ਭਾਰਤ ਸਰਕਾਰ ਦੇ ਵੱਲੋਂ ਕੀਤੀ ਜਾਏਗੀ, ਏਅਰਪੋਰਟ ਉੱਤੇ ਕੀਤੀ ਜਾਏਗੀ। ਉਸ ਤੋਂ ਬਾਅਦ ਉਹਨਾਂ ਨੂੰ ਏਅਰਪੋਰਟ ਤੋਂ ਬਾਹਰ ਕੱਢਿਆ ਜਾਏਗਾ, ਯਾਨੀ ਕਿ ਉਹਨਾਂ ਨੂੰ ਉਹਨਾਂ ਦੇ ਘਰ ਦਿੱਤਾ ਜਾਇਆ ਜਾ ਸਕਦਾ ਹੈ। ਸੋ ਇਸ ਸਮੇਂ ਦੀ ਵੱਡੀ ਖਬਰ ਹੈ, ਜਿੱਥੇ ਕਿ ਯੂ ਐਸ ਏ ਤੋਂ ਹੁਣ ਡਿਪੋਰਟ ਕੀਤੇ ਜਾ ਰਹੇ ਨੇ ਦੋ ਸੌ ਪੰਜ ਭਾਰਤੀ, ਅੱਜ ਅੰਮ੍ਰਿਤਸਰ ਪਹੁੰਚਣਗੇ ਤੇ ਉਹਨਾਂ ਦੇ ਜਹਾਜ਼ ਯਾਨੀ ਕਿ ਅਮਰੀਕਾ ਦੇ ਜਹਾਜ਼ ਦੇ ਵਿੱਚ ਲੈਂਡ ਹੋਏਗਾ। ਅਮਰੀਕੀ ਫੌਜ ਇਹਨਾਂ ਭਾਰਤੀਆਂ ਨੂੰ ਲੈ ਕੇ ਆਏਗੀ, ਯਾਨੀ ਕਿ ਜਿੱਥੇ ਟਰੰਪ ਸਰਕਾਰ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਇੱਥੇ ਜਿੰਨੇ ਵੀ ਪ੍ਰਵਾਸੀ ਨੇ ਉਹਨਾਂ ਨੂੰ ਫੜਿਆ ਜਾਏਗਾ, ਉਸ ਤੋਂ ਬਾਅਦ ਉਹਨਾਂ ਨੂੰ ਡਿਪੋਰਟ ਕੀਤਾ ਜਾਏਗਾ।